ਸ਼ਹਿਰ ਦੇ ਇੱਕ ਪ੍ਰਾਈਵੇਟ ਡੈਂਟਲ ਕਲੀਨਿਕ ਵਿੱਚ ਇੱਕ ਔਰਤ ਦੀ ਭੇਦ ਭਰੀ ਹਾਲਤ ਵਿੱਚ ਹੋਈ ਮੌਤ ਤੋਂ ਬਾਅਦ ਭਖਿਆ ਮਾਮਲਾ। ਡੈਂਟਲ ਕਲੀਨਿਕ ਦੇ ਮਾਲਕ ਵੱਲੋਂ ਹੋਈ ਮੌਤ ਨੂੰ ਹਾਰਟ ਅਟੈਕ ਦਾ ਨਾਮ ਦੇ ਕੇ ਮਾਮਲੇ ਨੂੰ ਰਫਾ ਦਫਾ ਕਰਨ ਦੀ ਕੀਤੀ ਕੋਸ਼ਿਸ਼, ਪਰ ਹੋਈ ਨਾ ਕਾਮਯਾਬ। ਮ੍ਰਿਤਕ ਔਰਤ ਦੀ ਅੱਗ ਨਾਲ ਝੁਲਸੇ ਹੱਥ ਅਤੇ ਬਾਹਾਂ ਦੇਖ ਕੇ ਪਰਿਵਾਰ ਨੂੰ ਪਈ ਹੱਥਾਂ ਪੈਰਾਂ ਦੀ। ਰੋਹ ਵਿੱਚ ਆਏ ਪਰਿਵਾਰ, ਇਨਸਾਫ ਪਸੰਦ ਲੋਕਾਂ ਅਤੇ ਸਮਾਜ ਸੇਵੀ ਆਗੂ ਵੱਡੀ ਗਿਣਤੀ ਵਿੱਚ ਪਹੁੰਚੇ ਸਰਕਾਰੀ ਹਸਪਤਾਲ। ਉਸ ਮੌਕੇ ਪਹੁੰਚੇ ਪਰਿਵਾਰ ਮੈਂਬਰ ਅਤੇ ਮੁਹੱਲਾ ਵਾਸੀ ਕੀ ਕਹਿੰਦੇ ਨੇ, ਤੁਸੀਂ ਤਸਵੀਰਾਂ ਰਾਹੀਂ ਆਪ ਹੀ ਸੁਣ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ ਕੈਰੇ ਦੀ ਰਿਪੋਰਟ, KAIRE LIVE STAR.
ਤੁਹਾਡੀ ਮਾਂ ਦਾ?
ਮਨਜੀਤ ਕੌਰ ਜੀ।
ਹਾਂਜੀ।
ਉਹ ਕੰਮ ਕਰਦੀ ਸੀ ਡਾਕਟਰ ਦੇ ਜੀ, ਦੰਦਾਂ ਵਾਲੀ ਡਾਕਟਰ ਦੀ ਦੁਕਾਨ ਹੈ ਜੀ ਉਹਦੀ। ਉੱਥੇ ਮੇਰੀ ਮਾਂ ਕੰਮ ਕਰਦੀ ਸੀ, ਕੋਈ ਹੈਗਾ ਸੀ ਚਾਹੇ ਨਹੀਂ ਹੈਗਾ ਸੀ ਉੱਥੇ, ਉਹਨੂੰ ਕਰੰਟ ਲੱਗ ਗਿਆ ਜੀ ਉੱਥੇ। ਉਹ ਮਰੀ ਹੋਈ ਉਹਨਾਂ ਨੇ ਡੈੱਡ ਬੋਡੀ ਘਰੇ ਸਿੱਟਤੀ ਸਾਡੇ ਲਿਆ ਕੇ। ਘਰ ਤੋਂ ਬਾਅਦ ਉਹ ਅਸੀਂ ਸਾਨੂੰ ਪਤਾ ਲੱਗਿਆ ਵੀ ਕਰੰਟ ਲੱਗਿਆ ਹੋਇਆ ਹੈਗਾ, ਬਾਂਹ ਮੱਚੀ ਪਈ ਹੈਗੀ। ਅਸੀਂ ਉਹਨੂੰ ਇੱਥੇ ਲੈ ਆਏ। ਹੁਣ ਇੱਥੇ ਬਣਦੀ ਕਾਰਵਾਈ ਜੋ ਵੀ ਹੈਗੀ ਹੈ ਇਹ ਕਰਨਗੇ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈਗਾ ਜੀ, ਅਸੀਂ ਇਹੀ ਚਾਹੁੰਦੇ ਹਾਂ। ਉਹ ਤਾਂ ਕਹਿੰਦੇ ਅਟੈਕ ਹੋ ਗਿਆ ਜੀ ਤੇਰੀ ਮਾਂ ਨੂੰ। ਉਹਨਾਂ ਨੇ ਮੈਨੂੰ ਪਹਿਲਾਂ ਫੋਨ ਲਾਇਆ, ਕਹਿੰਦੇ ਅਟੈਕ ਹੋ ਗਿਆ ਤੇਰੀ ਮਾਂ ਨੂੰ। ਮੈਂ ਕਿਹਾ ਠੀਕ ਆ ਬਈ ਅਟੈਕ ਹੋ ਗਿਆ, ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਆ ਜਾਂਦਾ ਘਰੇ। ਘਰੇ ਆਏ ਜਦੋਂ ਦੇਖਿਆ ਤਾਂ ਸਾਰੀ ਬਾਂਹ ਮੱਚੀ ਪਈ ਸੀ, ਕੱਪੜੇ 'ਚ ਲਪੇਟੀ ਪਈ ਸੀ। ਬਾਅਦ ਵਿੱਚ ਅਸੀਂ ਦੇਖਿਆ ਵੀ ਬਾਂਹ ਉਹਦੀ ਸਾਰੀ ਜਲ ਚੁੱਕੀ ਹੈ।
ਕੀ ਨਾਮ ਹੈ ਵੀਰ?
ਮੇਰਾ ਨਾਮ ਬਿੱਟੂ ਸਿੰਘ ਆ ਜੀ।
ਹਸਪਤਾਲ 'ਚ ਖੜੋ, ਕੀ ਕਾਰਨ ਆ ਜੀ?
ਅਸੀਂ ਇਹ ਮੇਰੀ ਮਾਂ ਦੀ ਡੈਥ ਹੋ ਗਈ ਜੀ। ਬਾਅਦ ਦੇ ਵਿੱਚ ਉਹ ਘਰੇ ਸਾਡੇ ਬੋਡੀ ਲੈ ਆਏ ਜੀ। ਉਹ ਕਹਿੰਦੇ ਜੀ ਇਹ ਅਟੈਕ ਹੋ ਗਿਆ ਜੀ ਇਹਨੂੰ। ਉਹਨਾਂ ਨੇ ਸਾਨੂੰ ਅਟੈਕ ਦਾ ਕਿਹਾ ਜੀ। ਜਦੋਂ ਬੋਡੀ ਅਸੀਂ ਬਾਅਦ ਦੇ ਵਿੱਚ ਦੇਖੀ ਜੀ, ਉਹਦੀ ਬਾਂਹ ਦੇਖੀ, ਸਾਰੀ ਬਾਂਹ ਉਹਦੀ ਮੱਚੀ ਪਈ ਆ ਜੀ ਇੱਕ ਸਾਈਡ ਤੋਂ। ਮੇਰੇ ਕੋਲ ਫੋਟੋਆਂ ਖਿੱਚੀਆਂ ਹੋਈਆਂ ਨੇ, ਉਹਦੀ ਬਾਂਹ ਸਾਰੀ ਮੱਚੀ ਹੋਈ ਆ, ਠੀਕ ਆ ਕਿ ਨਹੀਂ? ਉਹਦੀਆਂ ਉਂਗਲਾਂ ਵੀ ਮੱਚੀਆਂ ਹੋਈਆਂ ਨੇ ਮੂਹਰੋਂ ਜੀ। ਅਤੇ ਜਦੋਂ ਅਸੀਂ ਦੇਖਿਆ, ਹੁਣ ਉਹ ਕਹਿੰਦੇ ਵੀ ਇਹ ਤਾਂ ਅਟੈਕ ਹੋ ਗਿਆ। ਉਹ ਅਟੈਕ ਦਾ ਬਹਾਨਾ ਕਰਕੇ ਇੱਕ ਵਾਰੀ ਛੱਡ ਗਏ ਜੀ। ਮੁੜ ਕੇ ਸਾਨੂੰ ਉਹ ਤਾਂ ਦਿਖਾਈ ਨਹੀਂ ਦਿੱਤੇ, ਨਾ ਉਹਨੂੰ ਉਹਨਾਂ ਨੇ ਫੋਨ ਦਿੱਤਾ ਮੇਰੀ ਮਾਂ ਦਾ। ਉਹਦੇ 'ਚ ਕਾਗਜ਼ ਪੱਤਰ ਸੀ ਇੱਕ ਲਿਫਾਫੇ 'ਚ, ਨਾ ਉਹ ਸਾਡੇ ਕੋਲੇ ਆਏ ਨੇ, ਨਾ ਉਹ ਫੋਨ ਚੱਕਦੇ ਨੇ।
ਪੁਲਿਸ ਨੂੰ ਕਾਰਵਾਈ ਕੀਤੀ ਆ ਜਾਂ ਕਰਾ?
ਹਾਂ, ਪੁਲਿਸ ਨੂੰ ਕਾਰਵਾਈ ਕਿਹਾ ਜੀ ਕਰਨ ਨੂੰ ਜੀ, ਜੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਰਜਿੰਦਰ ਸਿੰਘ ਦਰਾਕਾ ਜੀ, ਜ਼ਿਲ੍ਹਾ ਆਗੂ ਭਾਰਤੀ ਕਿਸਾਨ ਯੂਨੀਅਨ ਕਾਦੀਆਂ।
ਦਰਾਕਾ ਸਾਹਿਬ, ਅੱਜ ਦਰਾਕਾ ਸਾਹਿਬ ਸਿਵਲ ਹਸਪਤਾਲ 'ਚ ਖੜੇ ਹੋ ਤੁਸੀਂ, ਇੱਕ ਜਿਵੇਂ ਕਹਿੰਦੇ ਵੀ ਦੱਸਿਆ ਇਹਨਾਂ ਦੇ ਪੇਰੈਂਟਸ ਨੇ ਦੱਸਿਆ, ਇਹਦੇ ਬੱਚਿਆਂ ਨੇ ਦੱਸਿਆ ਵੀ ਮੇਰੀ ਮਾਂ ਨੂੰ ਜਿਹੜਾ ਹੈਗਾ ਕਰੰਟ ਲੱਗਣ ਨਾਲ ਮੌਤ ਹੋਈ ਹੈ, ਕੀ ਦੱਸਣਾ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇਹ ਜਿਹੜਾ ਪਰਿਵਾਰ ਹੈ ਸਾਡੇ ਗੁਆਂਢ ਦੇ ਵਿੱਚ ਰਹਿੰਦਾ, ਆਪਦਾ ਦ- ਦਿਹਾੜੀ ਕਰਕੇ ਘਰਾਂ 'ਚ ਪੋਚੇ ਲਾ ਕੇ ਇਹ ਆਪਦਾ ਗੁਜ਼ਾਰਾ ਕਰਦੇ ਆ।
ਇਹ ਅੰਬੇ ਡੈਂਟਲ ਕਲੀਨਿਕ ਵਾਲੇ ਦੇ ਪੋਚੇ ਲਾਉਣ ਦਾ ਕੰਮ ਕਰਦੀ ਸੀ। ਜਦੋਂ ਤੜਕੇ ਕੰਮ 'ਤੇ ਗਈ ਹੈ, ਕੰਮ 'ਤੇ ਜਾਣ ਤੋਂ ਬਾਅਦ ਜਿਹੜਾ ਸਾਨੂੰ ਪਤਾ ਲੱਗਿਆ ਵੀ ਉਹ ਜਿਹੜੇ ਉੱਥੇ ਜਾ ਕੇ ਇਹਦੇ ਕਰੰਟ ਲੱਗਿਆ, ਉਹਨਾਂ ਨੇ ਇਹ ਕਹਿ ਕੇ ਵੀ ਇਹਨੂੰ ਜਿਹੜਾ ਹੈ ਹਾਰਟ ਅਟੈਕ ਹੋਇਆ, ਘਰੇ ਗਏ ਨੇ। ਜਦੋਂ ਘਰੇ ਗਏ ਨੇ, ਦੇਖੋ ਇੱਕ ਨਾ ਸੋਚਣ ਵਾਲੀ ਗੱਲ ਹੈ, ਜਦੋਂ ਕਿਸੇ ਦੇ ਬੱਚੇ ਦੀ, ਗਰੀਬ ਵਿਅਕਤੀ ਦੀ, ਜਿਹਦਾ ਕੋਈ ਰੁਜ਼ਗਾਰ ਦਾ ਸਾਧਨ ਨਹੀਂ, ਮੌਤ ਦਾ ਘਰੇ ਮਾਂ ਦੀ ਡੈੱਡ ਬੋਡੀ ਜਾਂਦੀ ਹੈ, ਉਹ ਘਬਰਾ ਜਾਂਦਾ। ਉਸ ਨੂੰ ਦੇਖ ਕੇ ਇਹ ਬੱਚਾ ਜਿਹੜਾ ਇਹਨਾਂ ਦਾ ਕਾਕਾ ਘਰੇ ਸੀਗਾ, ਇੱਕ ਹੀ ਬੇਟਾ, ਉਹ ਘਬਰਾ ਗਿਆ। ਘਬਰਾ ਕੇ ਡਾਕਟਰਾਂ ਨੇ ਉਹਨੂੰ ਕਹਿ ਕੇ ਉਹ ਜਿਹੜੇ ਲੈ ਕੇ ਗਏ ਸੀ ਵੀ ਇਹਨੂੰ ਅਟੈਕ ਹੋ ਗਿਆ। ਅਟੈਕ ਕਹਿ ਕੇ ਇਹ ਤੋਂ ਸ਼ਾਇਦ ਕਿਸੇ ਕਾਗਜ਼ਾਂ 'ਤੇ ਵੀ ਉਹਨਾਂ ਨੇ ਸਾਈਨ ਕਰਾਏ ਨੇ, ਸਾਨੂੰ ਬਾਅਦ 'ਚ ਪਤਾ ਲੱਗਿਆ। ਪਰ ਜਦੋਂ ਉੱਥੇ ਕੁਛ ਅਸੀਂ ਮੁਹੱਲੇ ਦੇ ਬੰਦੇ ਇਕੱਠੇ ਹੋਏ ਤਾਂ ਅਸੀਂ ਮਹਿਸੂਸ ਕੀਤਾ ਵੀ ਯਾਰ ਇਸ ਤਰ੍ਹਾਂ ਹੋ ਨਹੀਂ ਸਕਦਾ, ਇਹ ਗੱਲ ਹਜੇ ਸੋਚਣੀ ਪੈਂਦੀ ਹੈ। ਇਹਨੇ ਚਲਦੀ ਚਲਦੀ ਚਲੋ ਪਰਿਵਾਰ ਨੇ ਉੱਥੇ ਕੁਛ ਬੀਬੀਆਂ ਇਕੱਠੀਆਂ ਹੋਈਆਂ, ਜਦੋਂ ਉਹਨਾਂ ਨੇ ਉਹਦੀ ਬਾਂਹ ਦੇਖੀ, ਤੁਸੀਂ ਵੀ ਬਾਂਹ ਦੇਖੀ ਹੈ ਕਿ ਬਾਂਹ ਦੇ ਉੱਤੇ ਜਿਵੇਂ ਬਾਂਹ ਮੱਚੀ ਪਈ ਹੈ, ਬਾਂਹ ਤੋਂ ਕਲੀਅਰ ਹੁੰਦਾ ਵੀ ਉਸ ਦੇ ਕਰੰਟ ਲੱਗਿਆ ਹੋਇਆ ਹੈ। ਤੇ ਜਿਹਨੂੰ ਜਿਹਨੂੰ ਪਤਾ ਲੱਗਿਆ ਘਰੇ ਆਇਆ, ਉਹਨਾਂ ਨੇ ਉਸ ਦੀ ਹਾਲਾਤ ਦੇਖੀ, ਹਾਲਾਤ ਦੇਖ ਕੇ ਇੱਥੇ ਲਿਆਂਦਾ। ਇੱਥੇ ਲਿਆ ਕੇ ਜਦੋਂ ਇੱਥੋਂ ਪਤਾ ਕਰਿਆ ਤਾਂ ਜਿਹੜੇ ਉਹ ਡਾਕਟਰ ਨੇ ਉਹ ਆਪਦੀ ਦੁਕਾਨ ਬੰਦ ਕਰਕੇ ਭੱਗ ਗਏ ਨੇ। ਅਸੀਂ ਜਿੱਥੇ ਇਨਸਾਫ ਦੀ ਮੰਗ ਕਰਦੇ ਹਾਂ, ਨਾਲ ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਕਹਿ ਲਓ, ਸਾਡੀ ਬੇਨਤੀ ਕਹਿ ਲਓ, ਅਪੀਲ ਕਹਿ ਲਓ, ਅਸੀਂ ਕਹਿਣਾ ਵੀ ਉਨਾ ਚਿਰ ਇਸ ਦਾ ਪੋਸਟਮਾਰਟਮ ਨਾ ਕੀਤਾ ਜਾਵੇ ਜਿੰਨਾ ਚਿਰ ਉਹਨਾਂ 'ਤੇ ਬਣਦੀ ਕੋਈ ਕਾਰਵਾਈ ਨਹੀਂ ਹੁੰਦੀ ਜਾਂ ਉਹ ਇੱਥੇ ਨਹੀਂ ਆਉਂਦੇ। ਨਹੀਂ ਫਿਰ ਕਿ ਅਸੀਂ ਜਿਹੜੀ ਹੈ ਡੈੱਡ ਬੋਡੀ ਬਾਹਰ ਰੱਖ ਕੇ ਜਾਂ ਰੋਡ 'ਤੇ ਰੱਖ ਕੇ ਜਾਂ ਉਹਨਾਂ ਦੇ ਹਸਪੀਟਲ ਮੂਹਰੇ ਰੱਖ ਕੇ ਅਸੀਂ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ। ਸਾਡੀ ਇਹ ਮੰਗ ਹੈ।
ਹਾਂਜੀ, ਕੀ ਨਾਮ ਹੈ?
ਕਿਰਨ ਕੌਰ ਹੈ ਜੀ।
ਹਾਂਜੀ, ਅੱਜ ਤੁਸੀਂ ਇੱਥੇ ਥਾਣੇ ਦੇ ਵਿੱਚ ਪਹੁੰਚੇ ਹੋ, ਕੀ ਹੋਇਆ, ਕੀ ਗੱਲ ਹੈ?
ਮੇਰੀ ਮੰਮੀ ਨਾ ਮਨਜੀਤ ਕੌਰ ਜੀ ਕੰਮ ਕਰਦੇ ਸੀਗੇ ਡੈਂਟਲ ਹਸਪੀਟਲ 'ਚ ਹੀ।
ਜੀ।
ਉੱਥੇ ਉਹ ਕਹਿੰਦੇ ਵੀ ਇਹਨਾਂ ਨੂੰ ਅਟੈਕ ਆ ਗਿਆ ਤੇ ਵੀ ਘਰੇ ਡੈੱਡ ਬੋਡੀ ਰੱਖ ਗਏ, ਵੀ ਸਾਨੂੰ ਦੇਖਿਆ ਵੀ ਨਹੀਂ। ਜਦੋਂ ਘਰੇ ਬੱਚਿਆਂ ਨੇ ਰੌਲਾ ਪਾਇਆ, ਪਤਾ ਲੱਗਿਆ ਤਾਂ ਉਹਨਾਂ ਦੀ ਸਾਰੀ ਬਾਂਹ ਮੱਚੀ ਪਈ ਹੈ ਜੀ। ਜੇ ਅਟੈਕ ਹੋਇਆ ਹੋਊਗਾ ਤਾਂ ਕਮ ਸੇ ਕਮ ਬੰਦੇ ਦੀ ਬਾਂਹ ਤਾਂ ਨਹੀਂ ਮੱਚਦੀ ਹੈਗੀ ਜੀ।
ਹਾਂਜੀ, ਹੁਣ ਕੀ ਮਤਲਬ ਕਿ ਜਦੋਂ ਉਸ ਤੋਂ ਬਾਅਦ ਤੁਸੀਂ ਕਿੱਥੇ ਲੈ ਕੇ ਗਏ, ਕਿੰਨੇ ਤੇ ਲੱਗੇ ਹੋਏ ਸੀ?
ਅਸੀਂ ਸਿਵਲ ਹਸਪੀਟਲ 'ਚ ਡਿਊਟੀ ਕਰਦੇ ਹਾਂ, ਅਸੀਂ ਉੱਥੇ ਹੀ ਦੁਬਾਰਾ ਲੈ ਕੇ ਗਏ ਸੀ। ਉਹ ਕਹਿੰਦੇ ਵੀ ਅਸੀਂ ਪੋਸਟਮਾਰਟਮ ਕਰਵਾਉਣਾ ਚਾਹੁੰਦੇ ਹਾਂ, ਤਾਂ ਅਸੀਂ ਕਰਵਾਵਾਂਗੇ ਜੀ, ਬਣਦੀ ਕਾਰਵਾਈ ਕਰਕੇ ਉਸ ਤੋਂ ਬਾਅਦ ਅਸੀਂ ਪੋਸਟਮਾਰਟਮ ਨੂੰ ਹੱਥ ਪਾਉਣ ਦੇਵਾਂਗੇ ਜੀ।
ਤੁਹਾਡੇ ਮੁਤਾਬਕ ਕਿਵੇਂ, ਕੌਣ ਜ਼ਿੰਮੇਵਾਰ ਹੈ ਦੀ ਮੌਤ ਦਾ, ਕੀ ਹੋਇਆ?
ਜਿੱਥੇ ਉਹ ਕੰਮ ਕਰਦੇ ਨੇ ਜੀ, ਉਹ ਜ਼ਿੰਮੇਵਾਰ ਨੇ ਜੀ, ਕਿਉਂਕਿ ਜੇ ਅਟੈਕ ਹੋਇਆ ਹੋਊਗਾ ਤਾਂ ਫਿਰ ਉਹਨਾਂ ਦੀ ਬਾਂਹ ਕਿੱਥੋਂ ਮੱਚ ਗਈ ਜੀ?
ਹਾਂਜੀ।
ਜੇ ਬਾਂਹ ਮੱਚੀ ਆ ਤਾਂ ਉਹਨਾਂ ਦੀ ਮੌਤ ਹੋਈ ਆ ਜੀ।
ਇਹ ਕਿਹਨੇ ਦੱਸਿਆ ਕਿ ਵੀ ਅਟੈਕ ਹੋਇਆ?
ਕਿਉਂਕਿ ਘਰੇ ਅਸੀਂ ਆਪ ਦੇਖੀ ਆ ਵੀ ਉਹਨਾਂ ਦੀ ਬਾਂਹ ਸਾਰੀ ਮੱਚੀ ਪਈ ਆ, ਕਿਉਂਕਿ ਉਹਨਾਂ ਨੇ ਹਸਪੀਟਲ 'ਚ ਆ ਕੇ ਇਹੀ ਗੱਲ ਕਹੀ ਆ ਕਿ ਇਹਨਾਂ ਨੂੰ ਅਟੈਕ ਹੋਇਆਗਾ, ਵੀ ਕੰਮ ਕਰਦਿਆਂ ਅਟੈਕ ਹੋ ਗਿਆ, ਵੀ ਅਸੀਂ ਤਾਂ ਡੈੱਡ ਬੋਡੀ ਲੈ ਕੇ ਹੀ ਹਸਪੀਟਲ 'ਚ ਪਹੁੰਚੇ ਸੀ।
ਇਹ ਗੱਲ ਕਿਹਨੇ ਕਹੀ ਸੀ?
ਉਹ ਜਿਨ੍ਹਾਂ ਦੇ ਕੰਮ ਕਰਦੇ ਡਾਕਟਰ ਨੇ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਚਾਹੁੰਦੇ ਹਾਂ ਵੀ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ, ਕੀ ਨਾਮ ਆ ਜੀ?
ਅ, ਸਤੀਸ਼ ਕੁਮਾਰ ਹੈ ਜੀ।
ਜਿਹੜਾ ਤੁਹਾਡੀ ਅੱਜ ਡੈਂਟਲ ਕਲੀਨਿਕ ਤੇ ਘਟਨਾ ਵਾਪਰੀ ਆ, ਉਹਦੇ ਬਾਰੇ ਕੀ ਦੱਸਣਾ ਚਾਹੋ?
ਜੀ ਜੀ ਵੀਰ ਜੀ, ਹਰ ਰੋਜ਼ ਦੀ ਤਰ੍ਹਾਂ ਸਵੇਰੇ ਦੁਕਾਨ ਖੋਲ੍ਹਤੀ ਸੀਗੀ, ਜਿਵੇਂ ਪਹਿਲਾਂ ਰੈਗੂਲਰ ਆਉਂਦੇ ਨੇ ਉਵੇਂ ਉਹ ਆਏ ਅੱਜ ਵੀ ਆਪਣੇ ਸਫਾਈ ਕਰਨ, ਠੀਕ ਹੈ ਨਾ। ਅਤੇ ਮੈਨੂੰ ਆਪਣੇ ਸਫਾਈ ਕਰਨ ਆ ਰਹੇ ਸੀਗੇ ਅਤੇ ਕਰ ਰਹੇ ਹੋਣੇ, ਅਤੇ ਮੈਨੂੰ ਮਤਲਬ ਦਸ ਪੌਣੇ ਦਸ ਫੋਨ ਆਇਆ ਗਾ ਲੜਕੀ ਦਾ, ਕਹਿੰਦੀ ਵੀ ਆਂਟੀ ਵੀ ਗਿਰੀ ਵੀ ਹੈਗੀ। ਮੈਂ ਮੈਂ ਹੁਣੀ ਆ ਗਿਆ। ਮੈਂ ਜਦੋਂ ਗਏ ਜੀ, ਉੱਥੋਂ ਚੱਕੇ ਉਹਨਾਂ ਨੂੰ, ਹੈਂ, ਉੱਥੋਂ ਚੱਕ ਕੇ ਅਸੀਂ ਹਸਪਤਾਲ ਲੈ ਗਏ। ਹਸਪਤਾਲ ਲਿਜਾ ਕੇ ਵੀਰ ਜੀ ਉਹਨਾਂ ਨੇ ਡਾਕਟਰਾਂ ਨੇ ਦੇਖਿਆ, ਮੈਨੂੰ ਨਾਮ ਨਹੀਂ ਪਤਾ ਡਾਕਟਰ ਦਾ, ਗੋਰੇ ਜਿਹੇ ਡਾਕਟਰ ਸੀਗੇ, ਅਤੇ ਉਹਨਾਂ ਨੇ ਦੇਖਿਆ, ਦੇਖ ਕੇ ਕਹਿੰਦੇ ਵੀ ਇਹਨਾਂ ਨੂੰ ਤਾਂ ਅਟੈਕ ਆਇਆ। ਠੀਕ ਹੈ ਜੀ। ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਅਟੈਕ ਆਇਆ ਗਾ। ਅਤੇ ਉਸ ਤੋਂ ਬਾਅਦ ਅਸੀਂ ਕਹਿੰਦੇ ਵੀ ਘਰਦਿਆਂ ਨੂੰ ਬੁਲਾ ਦਿਓ। ਮੈਂ ਕਿਹਾ ਜੀ ਮੈਨੂੰ ਘਰਦਿਆਂ ਦਾ ਪਤਾ ਨਹੀਂ। ਮੈਂ ਚਲੋ ਕਰ ਕਰਾ ਕੇ ਜੀ, ਸਾਡਾ ਭਤੀਜਾ ਵੀ ਗਿਆ ਉੱਥੇ, ਕਰ ਕਰਾ ਕੇ ਉਹਨਾਂ ਨੂੰ ਘਰਦਿਆਂ ਨੂੰ ਅਸੀਂ ਬੁਲਾਇਆ। ਉੱਥੇ ਬੁਲਾ ਕੇ ਅਤੇ ਡੈੱਡ ਬੋਡੀ ਉੱਥੋਂ ਆਪਣੇ ਡਾਕਟਰ ਨੇ ਕਿਹਾ ਵੀ ਐਂ ਕਰਕੇ ਵੀ ਇੱਥੇ ਤੂੰ ਆਪਣੇ ਮੁੰਡੇ ਨੂੰ ਕਹਿ ਵੀ ਗੁੱਠ ਆਪਣੇ ਤੁਸੀਂ ਪੋਸਟਮਾਰਟਮ ਕਰਾਉਣਾ ਕਿ ਨਹੀਂ? ਉਹ ਕਹਿੰਦੇ ਕਰਾਉਣਾ ਨਹੀਂ। ਠੀਕ ਹੈ ਜੀ। ਅਤੇ ਆਪਣੇ ਉਸ ਤੋਂ ਬਾਅਦ ਫਿਰ ਕਹਿੰਦੇ ਕਰਾਉਣਾ ਨਹੀਂ ਗਾ ਪੋਸਟਮਾਰਟਮ। ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਉੱਥੇ ਗੁੱਠਾ ਲਵਾਇਆ ਮੁੰਡੇ ਤੋਂ। ਮੁੰਡਾ ਕੌਣ ਸੀ ਮੈਨੂੰ ਨਹੀਂ ਪਤਾ ਵੀ ਕੌਣ ਸੀ ਮੁੰਡਾ। ਗੁੱਠਾ ਲਵਾ ਲਿਆ। ਗੁੱਠਾ ਲਵਾ ਕੇ ਆਪਣੇ ਉੱਥੇ ਲਿਖਾ ਲਿਆ ਵੀ ਐਂ ਕਰਕੇ ਵੀ ਅਸੀਂ ਪੋਸਟਮਾਰਟਮ ਕਰਾਉਣਾ ਨਹੀਂ। ਉਸ ਤੋਂ ਬਾਅਦ ਅਸੀਂ ਨਾਲ ਹੀ ਗਏ ਜੀ ਘਰੇ ਉਹਨਾਂ ਦੇ। ਉੱਥੇ ਅਸੀਂ ਅੱਧਾ ਪੌਣਾ ਘੰਟਾ ਖੜ੍ਹੇ ਵੀ ਹੈਗੇ ਨਾਲ, ਉੱਥੇ ਖ ਗਏ ਹੈਗੇ। ਉੱਥੇ ਖੜ੍ਹ ਕੇ, ਕਿਉਂਕਿ ਮੈਂ ਆਪਣੇ ਜਲਦੀ ਜਲਦੀ ਚਲਿਆ ਗਿਆ ਸੀਗਾ, ਮੈਂ ਜਲਦੀ ਜਲਦੀ ਚਲਿਆ ਗਿਆ ਸੀ ਕਿਉਂਕਿ ਮੈਂ ਆਪਣੇ ਸ਼ੂਗਰ ਦਾ ਮਰੀਜ਼ ਹਾਂ, ਮੈਂ ਵੀ ਰੋਟੀ ਖਾਧੀ ਨਹੀਂ ਸੀਗੀ ਅਤੇ ਉਹ ਸ਼ੂਗਰ ਫਿਰ ਡਾਊਨ ਹੋ ਜਾਂਦਾ ਜੇ ਰੋਟੀ ਨਾ ਖਾਈਏ। ਅਤੇ ਮੈਂ ਫਿਰ ਆਪਦੀ ਰੋਟੀ ਖਾਣ ਚਲੇ ਗਿਆ ਜੀ। ਉਹ ਤੋਂ ਬਾਅਦ ਉਹ ਤੋਂ ਬਾਅਦ ਹੁਣ ਤੁਹਾਡਾ ਫੋਨ ਆਇਆ ਜੀ ਅਤੇ ਮੈਂ ਉਹਦੀ ਆ ਗਿਆ ਫਿਰ, ਕਿਉਂਕਿ
ਜਿਹੜਾ ਤੁਸੀਂ ਲਿਖਵਾਇਆ ਮੁੰਡੇ ਤੋਂ ਉੱਥੇ ਵੀ ਪੋਸਟਮਾਰਟਮ ਨਹੀਂ ਕਰਵਾਉਣਾ, ਚਲੋ ਜਿਨ੍ਹਾਂ ਨੇ ਵੀ ਲਿਖਵਾਇਆ ਉਹ ਹਸ ਉਹ ਹਸ ਉਹ ਹਸਪਤਾਲ 'ਚ ਲਿਖਵਾਇਆ?
ਮੈਂ ਨਹੀਂ ਲਿਖਾਇਆ ਵੀਰ ਜੀ। ਹਾਂ ਨਾ ਆਪਾਂ ਨੇ ਕੋਈ, ਕਿਉਂਕਿ ਆਪਣੇ ਤਾਂ ਸਾਈਨ ਬੂਤੀ ਹੈ ਜੀ, ਅਸੀਂ ਤਾਂ ਇਨਸਾਨੀਅਤ ਦੇ ਤੌਰ 'ਤੇ ਗਏ ਜੀ ਨਾ।
ਨਹੀਂ, ਉਹ ਕਿੱਥੇ ਲਿਖਵਾਇਆ? ਹਸਪਤਾਲ 'ਚ ਲਿਖਵਾਇਆ?
ਹਸਪਤਾਲ 'ਚ ਜੀ, ਹਸਪਤਾਲ 'ਚ ਉਹਨਾਂ ਨੇ ਰਜਿਸਟਰ 'ਤੇ ਆਪਣੇ ਉਹ ਗੁੱਠਾ ਲਵਾਇਆ ਗਿਆ ਅਤੇ ਲਿਖਾਇਆ।
ਕਿੰਨਾ
ਮੈਂ ਤਾਂ ਕੋਈ ਉਹ ਨਹੀਂ ਉਹਦੇ ਵਿੱਚ ਹੈ ਜੀ।
ਤੁਸੀਂ ਤੁਸੀਂ ਉੱਥੇ ਹਾਜ਼ਰ ਸੀ ਉਸ ਮੌਕੇ?
ਹਾਂ ਹਾਂਜੀ ਹਾਂਜੀ ਹਾਜ਼ਰ ਸੀ ਵੀਰ ਜੀ। ਅਸੀਂ ਅਸੀਂ ਲੈ ਕੇ ਗਏ ਜੀ ਉਹਨਾਂ ਨੂੰ, ਆਪ ਚੱਕ ਕੇ ਲੈ ਕੇ ਗਏ ਵੀਰ ਜੀ, ਰਿਕਸ਼ ਆਪਣੇ ਰਿਕਸ਼ੇ 'ਚ ਚੱਕ ਕੇ ਲੈ ਕੇ ਗਏ ਆਪ ਹੀ।
ਹਾਂ।
ਅਸੀਂ ਆਪ ਚੱਕ ਕੇ ਉਹਨਾਂ ਨੂੰ ਦਿਖਾਇਆ ਗਿਆ ਜਾ ਕੇ ਵੀ ਕਿਵੇਂ ਕਿਵੇਂ ਨਹੀਂ, ਠੀਕ ਹੈ ਨਾ। ਦਾਖਲ ਕਰਾਇਆ ਉਹਨਾਂ ਨੂੰ ਜਾ ਕੇ ਉੱਥੇ ਸਾਰਾ।
ਕਿੰਨੇ ਚਿਰ ਤੋਂ ਕੰਮ ਕਰਦੇ ਸੀ ਤੁਹਾਡੇ ਕੋਲ ਇਹ?
ਇਹਨਾਂ ਨੂੰ ਵੀਰ ਜੀ ਹੋ ਗਏ ਸੀ ਚਾਰ ਪੰਜ ਮਹੀਨੇ।
ਸਮਾਂ ਪਹਿਲਾਂ ਵੀ ਕੋਈ ਤੁਹਾਡੇ ਇੱਥੇ ਕਲੀਨਿਕ ਤੇ ਘਟਨਾ ਵਾਪਰੀ ਹੈ?
ਨਾ ਜੀ ਨਾ, ਕੋਈ ਵੀਰ ਜੀ ਕੋਈ ਨਹੀਂ, ਕੋਈ ਮਤਲਬ ਕੋਈ ਕਰੰਟ ਦਾ ਹੈ ਹੀ ਨਹੀਂ ਮਤਲਬ ਜੀ।
ਪਤਾ ਲੱਗਿਆ ਸਾਨੂੰ ਉੱਥੋਂ ਵੀ ਪਹਿਲਾਂ ਵੀ ਤੁਹਾਡੇ ਡੈਂਟਲ ਕਲੀਨਿਕ ਤੇ ਕਿਸੇ ਨੂੰ ਕਰੰਟ ਕਰੰਟ ਲੱਗ ਕੇ
ਨਾ ਜੀ ਨਾ, ਸਵਾਲ ਹੀ ਨਹੀਂ ਪੈਦਾ ਹੁੰਦਾ ਵੀਰ ਜੀ, ਕੋਈ ਸਾਬਤ ਕਰ ਦੇ। ਵਾਹ ਜੀ ਵਾਹ।
ਤੁਸੀਂ ਹੁਣ ਦਾਅਵਾ ਕਰਦੇ ਹੋ ਵੀ ਜੀ ਹਾਰਟ ਅਟੈਕ ਨਾਲ ਮੌਤ ਹੋਈ ਹੈ?
ਮੈਂ ਨਹੀਂ ਦਾਅਵਾ ਕਰਦਾ ਵੀਰ ਜੀ, ਇਹ ਤਾਂ ਡਾਕਟਰ ਨੇ ਲਿਖਿਆ, ਮੈਂ ਤਾਂ ਮੈਂ ਥੋੜ੍ਹਾ ਬਹੁਤ ਦਾਅਵਾ ਕਰਦਾ, ਮੈਂ ਚੈੱਕ ਕਰੂੰਗਾ।
ਹਾਂ। ਪਰਿਵਾਰ ਵਾਲੇ ਪੋਸਟਮਾਰਟਮ ਕਰਵਾਉਣਾ ਚਾਹੁੰਦੇ ਨੇ, ਤੁਸੀਂ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਹੈ?
ਨਹੀਂ, ਕਰਾ ਲੈਣੇ ਜੀ, ਸਾਨੂੰ ਕੋਈ ਇਤਰਾਜ਼ ਨਹੀਂ ਵੀਰ ਜੀ, ਕਿਉਂਕਿ ਦੇਖੋ ਮੇਰਾ ਕੋਈ ਕਸੂਰ ਨਹੀਂ, ਜਿਵੇਂ ਮਰਜ਼ੀ ਕਰਾ ਲੈਣ ਪੋਸਟਮਾਰਟਮ, ਸਾਨੂੰ ਕੋਈ ਕੀ ਆ, ਸਾਨੂੰ ਇਹਦੇ ਵਿੱਚ ਅਰਜ਼ ਕੀ ਆ, ਮੈਨੂੰ ਐ ਦੱਸੋ। ਜਿਵੇਂ ਮਰਜ਼ੀ ਕਰਾਉਣ ਪੋਸਟਮਾਰਟਮ, ਠੀਕ ਹੈ ਨਾ, ਸਭ ਕੁਛ ਹੀ ਆ ਜਾਊਗਾ ਉੱਥੇ, ਕੋਈ ਚੱਕਰ ਹੀ ਨਹੀਂ।
ਵਾਈਫ ਆਫ ਬਿੱਕਰ ਸਿੰਘ। ਇਹ ਸਵੇਰੇ ਰਾਊਂਡ ਸਾਢੇ ਨੌ ਵਜੇ ਅਤੇ ਸਤੀਸ਼ ਕੁਮਾਰ ਆ, dental clinic, Amway apartment, Shaheed Bhagat Singh Nagar, ਉੱਥੇ ਮਤਲਬ ਇਹ ਸਫਾਈ ਦਾ ਕੰਮ ਕਰਦੇ ਨੇ। ਅਤੇ ਉੱਥੇ ਜੋ ਜਾਣਕਾਰੀ ਹੁਣ ਤੱਕ ਪ੍ਰਾਪਤ ਹੋਈ ਆ, ਉਹਦੇ ਅਕੋਰਡਿੰਗ ਪਰਿਵਾਰ ਮੈਂਬਰਾਂ ਦਾ ਕਹਿਣਾ ਵੀ ਉੱਥੇ ਗਏ ਸੀਗੇ ਝਾੜੂ ਪੋਚਾ ਲਾਉਣ, ਜਿੱਥੇ ਵੀ ਇਹਨਾਂ ਨੂੰ ਕਰੰਟ ਲੱਗ ਗਿਆ ਅਤੇ ਉੱਥੋਂ ਇਹ ਹੋਸਪਿਟਲ ਗਏ ਸੀਗੇ ਅਤੇ ਹੋਸਪਿਟਲ ਜਾ ਕੇ ਡਾਕਟਰ ਸਾਹਿਬ ਨੇ ਕਹਿ ਤਾ ਵੀ ਕੋਈ ਅਟੈਕ ਕਰਕੇ ਹੋਇਆ ਅਤੇ ਬੋਡੀ ਘਰੇ ਲੈ ਗਏ ਸੀਗੇ। ਅਤੇ ਜਦੋਂ ਮਾਮਲਾ ਸਾਡੇ ਧਿਆਨ 'ਚ ਆਇਆ, ਅਸੀਂ ਇਹ ਡੈੱਡ ਬੋਡੀ ਮੋਰਚਰੀ 'ਚ ਰਖਾਈ ਹੈ ਅਤੇ ਹੁਣ ਇਹਨਾਂ ਦਾ ਲਿਖ ਕੇ ਅਸੀਂ ਬਿਆਨ ਵਗੈਰਾ ਉਹਦਾ ਪੋਸਟਮਾਰਟਮ ਕਰਵਾਵਾਂਗੇ, ਤਾਂ ਜਿੱਦਾਂ ਦੀ ਜੋ ਸੂਰਤ ਹੋਊ ਉੱਦਾਂ ਦੀ ਬਣਦੀ ਕਾਰਵਾਈ ਅਮਲ ਵਿੱਚ।